ਆੜ੍ਹਤੀਏ ਤੇ ਕਿਸਾਨ ਦੀ ਇੱਕ ਵੱਡੀ ਖਬਰ ਹੈ, ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਆੜ੍ਹਤੀਏ ਤੇ ਕਿਸਾਨ ਦਾ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਤਾਂ ਪਿੰਡ ਦੇਸੂ ਜੋਧਾ ਦੇ ਕਿਸਾਨ ਨੇ ਇਲਜ਼ਾਮ ਲਾਏ ਨੇ ਇੱਕ ਬੈਂਕ ਤੇ ਕਿ ਉਹਨਾਂ ਨੇ, ਬੈਂਕ ਵਾਲਿਆਂ ਨੇ ਉਹਨਾਂ ਦਾ ਕਿਸਾਨ ਦਾ ਜਿਹੜਾ ਬੈਲੈਂਸ ਚੈੱਕ ਕਰਕੇ ਆੜ੍ਹਤੀਆਂ ਨੂੰ ਦੱਸਿਆ ਤੇ ਆੜ੍ਹਤੀਆਂ ਨੇ ਉਸ ਕਿਸਾਨ ਦੇ ਖਾਤੇ ਚੋਂ ਪੈਸੇ ਕਢਵਾ ਲਏ ਨੇ। ਤਾਂ ਪੂਰੀ ਗੱਲ ਦੱਸ ਦਈਏ ਤੁਹਾਨੂੰ ਕਿ ਕਿਸਾਨ ਦਾ ਕਹਿਣਾ ਹੈ ਕਿ 8-10 ਸਾਲ ਪਹਿਲਾਂ ਮੇਰਾ ਲੈਣ ਦੇਣ ਸੀ ਆੜ੍ਹਤੀਆਂ ਦੇ ਨਾਲ, ਉਸ ਤੋਂ ਬਾਅਦ ਸਾਡਾ ਲੈਣ ਦੇਣ ਖਤਮ ਹੋ ਚੁੱਕਿਆ ਸੀ। ਪਰ ਕਿਸਾਨ ਦੇ ਲਈ ਇੱਕ ਇਹ ਵੀ ਵੱਡਾ ਸਵਾਲ ਹੈ ਵੀ ਜਦੋਂ ਆੜ੍ਹਤੀਆਂ ਦੇ ਨਾਲ ਤੁਹਾਡਾ ਲੈਣ ਦੇਣ ਖਤਮ ਹੋ ਗਿਆ ਤਾਂ ਫਿਰ ਤੁਸੀਂ ਉਹ ਸਾਈਨ ਕੀਤੇ ਹੋਏ ਜਿਹੜੇ ਆੜ੍ਹਤੀਆਂ ਕੋਲੇ ਚੈੱਕ ਸੀ, ਉਹ ਫਿਰ ਤੁਸੀਂ ਵਾਪਸ ਕਿਉਂ ਨਹੀਂ ਲਏ? ਤਾਂ ਇਹ ਵੀ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਪਰ ਜੇ ਲੈਣ ਦੇਣ ਸੀਗਾ ਤਾਂ ਫੇਰ ਹੀ ਆੜ੍ਹਤੀਆਂ ਨੇ ਉਹਨਾਂ ਦਾ ਬੈਲੈਂਸ ਕਢਾਇਆ। ਹੁਣ ਕਿਸਾਨ ਦਾ ਕਹਿਣਾ ਹੈ ਵੀ ਆੜ੍ਹਤੀਆਂ ਨੂੰ ਬੈਂਕ ਵਾਲਿਆਂ ਨੇ ਮੇਰਾ ਬੈਲੈਂਸ ਚੈੱਕ ਕਰਕੇ ਦੱਸਿਆ, ਉਸੇ ਦਿਨ ਹੀ ਮੈਂ ਬੈਲੈਂਸ ਪਾਇਆ ਸੀ, ਉਸੇ ਦਿਨ ਹੀ ਇਹਨਾਂ ਨੇ ਚੈੱਕ ਕਰਕੇ ਆੜ੍ਹਤੀਆਂ ਨੂੰ ਦੱਸਿਆ ਤਾਂ ਉਸੇ ਦਿਨ ਹੀ ਆੜ੍ਹਤੀਆਂ ਨੇ ਉਹ ਬੈਲੈਂਸ ਹੈ ਜਿਹੜਾ ਉਹ ਕਢਾ ਲਿਆ। ਇਹ ਸਵਾਲ ਹੈ ਜਿਹੜੇ ਬੈਂਕ ਤੇ ਚੁੱਕੇ ਨੇ। ਤਾਂ ਦੂਜੇ ਪਾਸੇ ਜਦੋਂ ਆੜ੍ਹਤੀਆਂ ਦੇ ਨਾਲ ਇਹ ਗੱਲਬਾਤ ਕੀਤੀ ਤਾਂ ਆੜ੍ਹਤੀਆਂ ਨੇ ਇਸ ਵਿਸ਼ੇ ਤੇ ਇੱਕ ਵੱਖਰਾ ਮੋੜ ਦੇ ਦਿੱਤਾ ਹੈ। ਜਦੋਂ ਕਿ ਬੈਂਕ ਦੇ ਨਾਲ ਗੱਲਬਾਤ ਕੀਤੀ, ਭਾਵੇਂ ਬੈਂਕ ਦੇ ਰੂਲ ਨੇ, ਉਹ ਵਾਈਟ ਨਹੀਂ ਦੇ ਸਕੇ, ਇਸ ਕਰਕੇ ਉਹਨਾਂ ਦਾ ਕਹਿਣਾ ਹੈ ਵੀ ਕੋਈ ਪ੍ਰਾਈਵੇਸੀ ਜਾਂ ਕੋਈ ਅਸੀਂ ਬੈਂਕ ਦਾ ਜਿਹੜਾ ਬੈਲੈਂਸ ਹੈ ਕਿਸੇ ਆੜ੍ਹਤੀਏ ਨੂੰ, ਅਸੀਂ ਕਿਸੇ ਨੂੰ ਵੀ ਨਹੀਂ ਦੱਸਦੇ, ਇਕੱਲੇ ਆੜ੍ਹਤੀਏ ਨੂੰ ਕੀ, ਅਸੀਂ ਕਿਸੇ ਨੂੰ ਵੀ ਕਿਸੇ ਦਾ ਬੈਲੈਂਸ ਚੈੱਕ ਕਰਕੇ ਨਹੀਂ ਦੱਸਦੇ। ਤਾਂ ਕਿਸਾਨ ਨੇ ਬੈਂਕ ਤੇ ਇਲਜ਼ਾਮ ਲਾਏ ਨੇ, ਪਰ ਆੜ੍ਹਤੀਏ ਨੇ ਚੁੱਕੇ ਹੋਏ ਸਵਾਲਾਂ ਦੇ ਕਿਸਾਨਾਂ ਦਾ ਉਹਨਾਂ ਦਾ ਜਵਾਬ ਦਿੱਤਾ ਹੈ। ਤਾਂ ਅਸਲ ਦੇ ਵਿੱਚ ਪੂਰੀ ਸੱਚਾਈ ਕੀ ਹੈ, ਆਓ ਮਾਰਦੇ ਹਾਂ ਝਾਤ। ਅੱਜ ਦੀ ਰਿਪੋਰਟ ਰਾਮਾ ਮੰਡੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਜੇ ਸਿੰਘ ਹੈ, ਮੇਰਾ ਪਿੰਡ ਦੇਸੂ ਜੋਧਾ ਹੈ, ਡੱਬਵਾਲੀ ਹਰਿਆਣੇ ਤੋਂ।
ਕੀ ਮਸਲਾ ਹੈ? ਤੁਸੀਂ ਦੱਸਿਆ ਜਾ ਰਿਹਾ ਕੋਈ ਜਿਹੜੀ ਲੀਕੇਜ ਹੈ, ਕਹਿੰਦੇ ਬੈਂਕ ਨੇ ਕੀਤੀ ਹੈ ਕੋਈ।
ਇਹਦੇ ਚ ਆਇਆ ਸੀ ਜੀ, ਮੇਰੇ ਅਕਾਊਂਟ ਹੈਗੇ ਸਾਡੇ ਪਿੰਡ ਦੇਸੂ ਜੋਧਾ, ਮੇਰਾ ਤੇ ਮੇਰੇ ਡੈਡੀ ਜੀ ਦਾ।
ਜੀ।
ਤੇ ਇੱਥੇ ਸਾਡੀ 7-8 ਸਾਲ ਪਹਿਲਾਂ ਆੜ੍ਹਤ ਹੁੰਦੀ ਸੀਗੀ ਕ੍ਰਿਸ਼ਨ ਭਾਗੀ ਬਾਂਦਰਾ ਦੇ ਨਾਲ।
ਜੀ।
ਉਹਦੇ ਕੋਲੇ ਸਾਡੇ ਚੈੱਕ ਪਏ ਸੀਗੇ। ਪਹਿਲੀ ਗੱਲ ਤਾਂ ਸਾਡਾ ਉਹਦੇ ਨਾਲ ਲੈਣ ਦੇਣ ਨਿਬੜਿਆ ਹੋਇਆ ਹੈ। ਤੇ ਉਦੋਂ ਬਾਅਦ ਇਹਨਾਂ ਨੇ ਕੀ ਕਰਿਆ, 29 ਤਰੀਕ ਨੂੰ ਪਹਿਲੇ ਮਹੀਨੇ ਦੀ 2026 ਨੂੰ ਮੈਂ ਆਪਣੇ ਬੈਂਕ ਦੇ ਅਕਾਊਂਟ 'ਚ ਮੇਰੇ 'ਚ 1,08,500 ਸੇਮ ਡੇਟ ਜਮ੍ਹਾਂ ਕਰਾਇਆ। ਮੇਰੇ ਡੈਡੀ ਦੇ ਅਕਾਊਂਟ 'ਚ ਵੀ ਸੇਮ ਡੇਟ ਮੈਂ 45,000 ਪਵਾਇਆ, ਵੀ ਪਹਿਲਾਂ ਮੇਰੇ ਦੋਨੇ ਅਕਾਊਂਟਾਂ 'ਚ ਕੋਈ ਪੈਸੇ ਨਹੀਂ ਸੀ। ਇਹਨਾਂ ਨੇ ਲਗਭਗ 11-12 ਵਜੇ ਉਹਨਾਂ ਨੂੰ ਬੈਲੈਂਸ ਚੈੱਕ ਕਰਕੇ ਦੱਸਿਆ ਵੀ ਆਹ ਦੋਨੇ ਅਕਾਊਂਟਾਂ 'ਚ ਇੰਨਾ ਬੈਲੈਂਸ ਹੈ। ਉਹਨਾਂ ਨੇ ਦੋਨੇ ਚੈੱਕ 45,000 ਦਾ ਹੀ ਭਰ ਕੇ ਲਾਇਆ ਤੇ ਜਿਹੜਾ ਮੇਰੇ ਅਕਾਊਂਟ 'ਚ ਸੀ ਉਹ ਵੀ 1,08,500 ਦਾ ਹੀ ਭਰ ਕੇ ਲਾਇਆ। ਕਹਿਣ ਦਾ ਮਤਲਬ ਵੀ ਜਿੰਨਾ ਬੈਲੈਂਸ ਸੀ ਉਨਾ ਹੀ ਲਾਏ ਗਏ ਤੇ ਇਹਨਾਂ ਨੇ ਉਹ ਪ੍ਰਾਈਵੇਸੀ ਲੀਕ ਕੀਤੀ ਗਈ ਤੇ ਉਹਨਾਂ ਨੇ ਉਹ ਚੈੱਕ ਲਾਏ। ਜੇ ਆਪਾਂ ਇੱਕ ਮਿੰਟ ਮੰਨ ਵੀ ਲਈਏ ਉਹਨਾਂ ਨੂੰ ਪੈਸੇ ਸਾਡਾ ਕੋਈ ਲੈਣ ਦੇਣ ਹੈ, ਪਹਿਲੀ ਗੱਲ ਤਾਂ ਨਿਬੜਿਆ। ਜੇ ਹੋਵੇ ਵੀ ਤਾਂ ਬੈਂਕ ਕੋਲੇ ਕੋਈ ਅਥਾਰਟੀ ਨਹੀਂ ਵੀ ਕਿਸੇ ਦੇ ਬੈਂਕ ਬੈਲੈਂਸ ਚੈੱਕ ਕਰਕੇ ਦੱਸ ਸਕਦਾ ਹੈ। ਤੇ ਅੱਜ ਦੇ ਟਾਈਮ 'ਚ ਆਪਾਂ ਸਾਰਿਆਂ ਨਾਲੋਂ ਵੱਧ ਪ੍ਰਾਈਵੇਸੀ ਬੈਂਕ ਨੂੰ ਮੰਨਦੇ ਆ, ਉਹ ਵੀ ਸਰਕਾਰੀ ਬੈਂਕ ਨੂੰ ਮੰਨਦੇ ਆ ਜਿਹੜਾ SBI ਹੈ, ਵੀ ਇਹ ਆਪਣੀ ਸਾਰੀ ਚੀਜ਼ ਸੇਫ ਰੱਖਦੇ ਆ, ਪਰ ਇੱਥੇ ਕੋਈ ਪ੍ਰਾਈਵੇਸੀ ਨਹੀਂ, ਕੋਈ ਇਹਨਾਂ ਦਾ ਉਹ ਨਹੀਂ। ਜੇ ਕੋਈ ਆਉਂਦਾ ਹੁਣ ਕੋਈ ਮੰਨ ਲਓ ਆੜ੍ਹਤੀਆ ਜ਼ਿਆਦਾ ਇੱਥੇ ਪੈਸੇ ਜਮ੍ਹਾਂ ਕਰਾਉਂਦਾ ਹੈ, ਤਾਂ ਇਹ ਉਹਨਾਂ ਨਾਲ ਲਿਹਾਜ਼ ਪਾ ਕੇ ਉਹਨਾਂ ਨੂੰ ਪ੍ਰਾਈਵੇਸੀਆਂ ਲੀਕ ਕਰਦੇ ਆ। ਇਹ ਕਿਸਾਨ ਹੈ ਜੋ ਫਾਰਮਰ ਹੈ, ਸਾਰਿਆਂ ਦੀਆਂ ਪ੍ਰਾਈਵੇਸੀ ਲੀਕ ਕਰਕੇ ਉਹਨਾਂ ਨੂੰ ਦਿੰਦੇ ਆ। ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਤੁਹਾਡੀ ਪਹਿਲਾਂ ਵੀ ਗੱਲ ਹੋਈ ਸੀ ਇਹਨਾਂ ਨੇ ਇਸ ਵਿਸ਼ੇ ਤੇ ਕਦੇ?
ਮੈਂ ਇਹਨਾਂ ਨੂੰ ਸ਼ਨੀਵਾਰ ਮਿਲ ਕੇ ਗਿਆ ਸੀ ਮੈਨੇਜਰ ਨੂੰ, ਜਦੋਂ ਮੇਰਾ ਪੈਸੇ ਨਿਕਲਦੇ ਆ। ਇਹ ਮੈਨੂੰ ਆਂਹਦੇ ਸਾਡੇ ਬੈਂਕ ਚੋਂ ਅਸੀਂ ਪ੍ਰਾਈਵੇਸੀ ਨਹੀਂ ਲੀਕ ਕਰੀ, ਪਰ ਜਦੋਂ ਸਟੇਟਮੈਂਟ ਕਢਾਉਣੇ ਆ ਤਾਂ ਉੱਥੇ ਬੈਂਕ ਦਾ ਕੋਡ ਆਉਂਦਾ ਜਿੱਥੇ ਚੈੱਕ ਟ੍ਰਾਂਸਫਰ ਹੋਏ ਆ। ਉਦੋਂ ਬਾਅਦ ਮੈਂ ਆਪਦੇ ਸਰੋਤਾਂ ਨਾਲ ਪਤਾ ਕਰਿਆ ਤਾਂ ਇਹਨਾਂ ਦੇ ਕੈਸ਼ੀਅਰ ਨੇ ਜਾਣਕਾਰੀ ਦਿੱਤੀ ਸੀ।
ਇਹ ਮੰਨੇ ਆ ਗੱਲ?
ਹਾਂ, ਮੈਂ ਉਦੋਂ ਬਾਅਦ ਮੈਨੇਜਰ ਨੂੰ ਐਤਵਾਰ ਨੂੰ WhatsApp ਕਾਲ ਲਾਈ ਤਾਂ ਇਹ ਆਂਹਦਾ ਮੈਂ ਆਪਣੇ ਕੈਸ਼ੀਅਰ ਤੋਂ ਸੌਰੀ ਫੀਲ ਕਰਾ ਦਿੰਦਾ, ਅਸੀਂ ਗਲਤੀ ਮੰਨਦੇ ਆ। ਮੈਂ ਕਿਹਾ ਸੌਰੀ ਫੀਲ ਨਾਲ ਮੇਰੀ ਪ੍ਰਾਈਵੇਸੀ ਲੀਕ ਹੋਈ ਹੈ।
ਮੰਨ ਲਓ ਇਹ ਗਲਤੀ ਮੰਨ ਗਏ।
ਹਾਂ, ਗਲਤੀ ਮੰਨ ਗਏ। ਉਦੋਂ ਬਾਅਦ ਸੋਮਵਾਰ ਨੂੰ ਇਹ ਕੈਸ਼ੀਅਰ ਦੀ ਕੋਈ ਸਾਡੇ ਪਿੰਡ ਰਿਸ਼ਤੇਦਾਰੀ ਹੈ ਜਾਂ ਕੁਝ ਵੀ ਹੈ, ਉਹ ਬੰਦੇ ਮੇਰੇ ਕੋਲੇ ਆਉਂਦੇ ਆ ਮੇਰੇ ਹੀ ਪਿੰਡ ਦੇ, ਵੀ ਤੁਸੀਂ ਉਹਨਾਂ ਨਾਲ ਬੈਠ ਕੇ ਰਾਜੀਬੰਦਾ ਕਰ ਲਓ, ਤੁਸੀਂ ਕੋਈ ਕਾਰਵਾਈ ਨਾ ਕਰੋ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਜੋ ਪੈਸੇ ਆ ਰਿਫੰਡ ਕਰਾ ਦਿਓ, ਕਿਉਂ ਬੈਂਕ ਦੀ ਗਲਤੀ ਨਾਲ ਹੀ ਪੈਸੇ ਮੇਰੇ ਗਏ ਆ। ਉਹ ਚੈੱਕ ਲਾਉਂਦੇ, ਲੱਖ ਦਾ ਲਾਉਂਦੇ, 2 ਲੱਖ ਦਾ ਲਾਉਂਦੇ, ਅੱਡ ਗੱਲ ਸੀ। ਚੈੱਕ ਸੇਮ ਪੈਸਿਆਂ ਦੇ ਲਾਏ ਗਏ। ਉਦੋਂ ਬਾਅਦ ਉਹ ਮੇਰੇ ਕੋਲੇ ਆਏ ਨਹੀਂ। ਉਦੋਂ ਬਾਅਦ ਮੈਂ ਆਪਦੇ ਹਰਿਆਣੇ 'ਚ ਇੱਕ ਕਾਰਵਾਈ ਕੀਤੀ ਇਹਨਾਂ ਤੇ ਪੁਲਿਸ ਸਟੇਸ਼ਨ ਦਾ ਦੇਸੂ ਜੋਧਾ। ਅੱਜ ਮੈਂ SHO Rama ਨੂੰ ਮਿਲ ਕੇ ਕੰਪਲੇਂਟ ਦਿੱਤੀ ਹੈ, ਉਹਨਾਂ ਨੇ ਇਹਨਾਂ ਨੂੰ 3 ਵਜੇ ਬੁਲਾਇਆ ਹੈ ਤੇ ਦੇਖਦੇ ਆ ਕੀ ਕਰਦੇ ਨੇ।
ਜਿਵੇਂ ਤੁਸੀਂ ਕਹਿੰਦੇ ਹੋ ਚੈੱਕ ਕਿੰਨਾ ਟਾਈਮ ਪਹਿਲਾਂ ਦਿੱਤੇ ਸੀ ਆੜ੍ਹਤੀਏ?
ਚੈੱਕ ਮੇਰੇ ਘੱਟੋ ਘੱਟ ਜੀ 10 ਸਾਲ ਪਹਿਲਾਂ ਦੇ ਆ।
ਤੁਹਾਡਾ ਲੈਣ ਦੇਣ ਸੀਗਾ ਉਹਨਾਂ ਨਾਲ ਹੁਣ?
ਉਦੋਂ ਪਹਿਲਾਂ ਸੀ, ਉਦੋਂ ਬਾਅਦ ਸਾਡਾ ਕੋਈ ਲੈਣ ਦੇਣ ਨਹੀਂ।
ਹੁਣ ਕੋਈ ਲੈਣ ਦੇਣ ਨਹੀਂ।
ਅਸੀਂ ਖੇਤੀ
ਚੈੱਕ ਕਿਉਂ ਨਹੀਂ ਵਾਪਸ ਲਏ ਤੁਸੀਂ?
ਉਹ ਜੀ ਬਸ ਆਪਾਂ ਕਹਿ ਦਿੰਦੇ ਵੀ ਪੁਰਾਣੀ ਆੜ੍ਹਤ ਤੇ ਲਏ ਨਹੀਂ, ਤੇ ਮੈਂ ਤਾਂ ਖੇਤੀ ਛੱਡੀ ਨੂੰ ਵੀ 8-9 ਸਾਲ ਹੋ ਗਏ ਜੀ, ਮੈਂ ਸਾਰੀ ਜ਼ਮੀਨ ਆਪਦੀ ਠੇਕੇ ਤੇ ਦਿੰਦਾ। ਅੱਛਾ। ਚਲੋ ਆਪਾਂ ਮੰਨ ਲੈਂਦੇ ਆ ਵੀ ਮੇਰੇ ਬਾਣੀਏ ਦੇ ਮੈਂ ਪੈਸੇ ਦੇਣੇ ਆ ਇੱਕ ਮਿੰਟ, ਪਰ ਬੈਂਕ ਕੋਲੇ ਤਾਂ ਕੋਈ ਅਥਾਰਟੀ ਨਹੀਂ ਮੇਰਾ ਬੈਲੈਂਸ ਚੈੱਕ ਕਰਕੇ ਦੱਸਣ।
ਹੁਣ ਤੁਹਾਡਾ ਬੈਂਕ ਨਾਲ ਰੌਲਾ ਹੈ?
ਹਾਂ, ਆਪਣਾ ਬੈਂਕ ਨਾਲ ਰੌਲਾ ਹੈ। ਅਸੀਂ ਜੋ ਆੜ੍ਹਤੀ ਆ ਉਹਦੇ ਨਾਲ ਅਸੀਂ ਆਪਦੇ ਲੈਵਲ ਤੇ ਖੁਦ ਨਿਪਟ ਲਾਂਗੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਇਹ ਹੈ ਵੀ ਬੈਂਕ ਦੇ ਮੈਨੇਜਰ ਤੇ ਕੈਸ਼ੀਅਰ ਤੇ ਦੋਨਾਂ ਨੂੰ ਸਸਪੈਂਡ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਸਾਰੀ ਸਾਡੀ ਪ੍ਰਾਈਵੇਸੀ ਲੀਕ ਕਰੀ। ਆਪਾਂ ਸਾਰੇ ਇੱਕੋ ਹੀ ਚੀਜ਼ ਤੇ ਭਰੋਸਾ ਕਰਦੇ ਹਾਂ ਜੋ ਬੈਂਕ ਹੈ SBI, ਵੀ ਇਹ ਸਰਕਾਰੀ ਬੈਂਕ ਆਪਣੀ ਕੋਈ ਪ੍ਰਾਈਵੇਸੀ ਲੀਕ ਨਹੀਂ ਕਰੂਗਾ, ਪਰ ਇੱਥੇ ਕੋਈ ਪ੍ਰਾਈਵੇਸੀ ਦਾ ਉਹ ਨਹੀਂ ਹੈਗਾ, ਸਭ ਦੀ ਲੀਕ ਕਰਦੇ ਆ। ਤੇ ਮੈਂ ਇੱਥੋਂ ਦੇ ਜੋ ਆਸੇ-ਪਾਸੇ ਦੇ ਪਿੰਡ ਆ ਉਹਨਾਂ ਨੂੰ ਕਹਿਣਾ ਵੀ ਇੱਥੇ ਆਪਣੇ ਖਾਤੇ ਬੰਦ ਕਰਾਓ ਤੇ ਨਾ ਨਵਾਂ ਖਾਤਾ ਖੁਲਾਓ, ਇੱਥੇ ਤੁਹਾਡੀ ਕੋਈ ਪ੍ਰਾਈਵੇਸੀ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਗਰ ਗਰਗ, ਪੁੱਤਰ ਸ਼੍ਰੀ ਕ੍ਰਿਸ਼ਨ ਲਾਲ ਭਾਗੀ ਬੰਦਰ ਵਾਲੇ, ਫਰਮ ਦਾ ਨਾਮ ਭਾਗੀ ਬੰਦਰ ਟ੍ਰੇਡਿੰਗ ਕੰਪਨੀ ਰਾਮਾ।
ਤੁਹਾਡਾ ਆੜ੍ਹਤ ਦਾ ਕੰਮ ਹੈ?
ਸਾਡਾ ਆੜ੍ਹਤ ਦਾ ਕੰਮ ਹੈ ਜੀ, ਰੇਹ ਸਪਰੇ ਦਾ ਵੀ ਕੰਮ ਹੈ।
ਅੱਛਾ, ਇੱਕ ਦੇਸੂ ਜੋਧੇ ਤੋਂ ਕਿਸਾਨ ਹੈ, ਮੰਨ ਲਓ ਉਹਨਾਂ ਨੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਨੇ ਬੈਂਕ ਤੇ ਵੀ ਬੈਂਕ ਨੇ ਉਹਨਾਂ ਦੀ ਕੋਈ ਪ੍ਰਾਈਵੇਸੀ ਲੀਕ ਕਰਤੀ, ਕੋਈ ਪੇਮੈਂਟ ਸੀਗੀ ਜਿਹੜੀ ਉਹਨਾਂ ਨੇ ਵੀ ਆੜ੍ਹਤੀਆਂ ਨੇ ਕਢਾ ਲਈ, ਜਦੋਂ ਕਿ ਉਹ ਕਹਿੰਦਾ ਵੀ ਆੜ੍ਹਤੀਆਂ ਨਾਲ ਮੇਰਾ ਕੋਈ ਲੈਣ ਦੇਣ ਨਹੀਂ। ਕੀ ਗੱਲ ਹੈ ਜੀ ਉਹ?
ਇਹ ਬਿਲਕੁਲ ਗਲਤ ਗੱਲ ਹੈ ਜੀ ਉਸ ਦੀ, ਜ਼ਿਮੀਂਦਾਰ ਦੀ। ਇਹਦਾ ਫਾਦਰ ਸੀ ਜਤਿੰਦਰ ਸਿੰਘ ਸਨ ਆਫ ਹਰਨੇਕ ਸਿੰਘ। ਇਹ ਸਾਡੇ ਕਾਫੀ ਟਾਈਮ ਤੋਂ ਆੜ੍ਹਤ ਆਉਂਦਾ ਰਿਹਾ। ਹੋ ਸਕਦਾ 8-10 ਸਾਲ ਹੋ ਗਏ ਹੋਣ, ਹੋ ਸਕਦਾ ਵੱਧ ਹੋ ਗਏ ਹੋਣ। ਇਸ ਤੋਂ ਬਾਅਦ ਲੜਕਾ ਅਜੇ ਕਰਨ ਸਿੰਘ ਸਾਡੇ ਡੀਲਿੰਗ ਕਰਨ ਲੱਗ ਗਿਆ।
3 ਸਾਲ ਪਹਿਲਾਂ ਇਹਨੇ ਸਾਡੇ ਕੋਲ ਝੋਨਾ ਵੇਚਣਾ ਸੀ, ਅੰਦਾਜ਼ਾ ਇਹ 3 ਸਾਲ ਪਹਿਲਾਂ।
ਜੀ।
ਉਹ ਆ ਗਿਆ ਉਹਦਾ ਮੋਇਸਚਰ, 25 ਮੋਇਸਚਰ ਆ ਗਿਆ। ਅਸੀਂ ਕਿਹਾ 25 ਮੋਇਸਚਰ ਦਾ ਝੋਨਾ ਸਾਡੇ ਰਾਮੇ ਨਹੀਂ ਵਿਕਦਾ, ਇਸ ਕਰਕੇ ਇਹਨੇ ਝੋਨਾ ਉੱਥੇ ਦੇਸੂ ਯੋਧੇ ਹੀ ਵੇਚ ਦਿੱਤਾ।
ਜੀ।
ਕਹਿੰਦਾ ਮੈਂ ਝੋਨਾ ਵੇਚ ਕੇ ਤੁਹਾਨੂੰ ਜਿਹੜਾ ਆਪਣਾ ਹਿਸਾਬ ਹੈ ਸਾਰੀ ਪੇਮੈਂਟ ਦੇ ਜੂ। ਪਰ ਇਹਨੇ ਝੋਨਾ ਵੇਚਣ ਤੋਂ ਬਾਅਦ ਸਾਨੂੰ ਪੇਮੈਂਟ ਨਹੀਂ ਜਮ੍ਹਾਂ ਕਰਵਾਈ। ਜਦੋਂ ਅਸੀਂ ਇੱਕ ਦੋ ਵਾਰੀ ਪਿੰਡ ਗਏ, ਇਹ ਕਹਿੰਦਾ ਹੁਣ ਮੈਂ ਗਾਂਹ ਤੋਂ ਕਣਕਾਂ ਤੋਂ ਬਾਅਦ ਜ਼ਮੀਨ ਠੇਕੇ ਤੇ ਲਾਉਂਗਾ, ਵਾਹੀ ਮੈਂ ਕਰਦਾ ਨਹੀਂ, ਜਿਵੇਂ ਜਿਵੇਂ ਠੇਕਾ ਆਊਗਾ ਮੈਂ ਤੁਹਾਨੂੰ ਉਵੇਂ ਉਵੇਂ ਪੇਮੈਂਟ ਦੇ ਕੇ ਆਪਣਾ ਹਿਸਾਬ ਨੱਕੀ ਕਰ। ਜਦੋਂ ਕੁਝ ਪਹਿਲੇ ਸਾਲ ਠੇਕੇ ਲਗਾਈ, ਕੁਝ ਪੇਮੈਂਟ ਇਹਨੇ ਸਾਨੂੰ ਕੁਝ ਪਵਾਈ ਵੀ, ਹੋ ਸਕਦਾ ਕੈਸ਼ ਜਾਂ ਚੈੱਕ ਦਿੱਤਾ ਹੋਵੇ, ਹੁਣ ਮੈਨੂੰ ਪੱਕਾ ਨਹੀਂ ਯਾਦ। ਉਦੋਂ ਬਾਅਦ ਸਾਲ ਜਾਂ ਡੇਢ ਸਾਲ ਹੋ ਗਿਆ, ਇਹਨੇ ਸਾਨੂੰ ਕੋਈ ਪੇਮੈਂਟ ਨਹੀਂ ਪਵਾਈ। ਫੋਨ ਇਹ ਸਾਡੇ ਅਟੈਂਡ ਨਹੀਂ ਕਰਦਾ ਸੀ। ਬਕਾਇਦਾ ਇਹਨੂੰ ਹਿਸਾਬ ਬਣਾ ਕੇ ਅਸੀਂ WhatsApp ਤੇ ਵੀ ਭੇਜਦੇ ਰਹੇ ਹਾਂ, WhatsApp ਕਾਲ ਵੀ ਕਰਦੇ ਰਹੇ ਹਾਂ ਤੇ ਹਿਸਾਬ ਵੀ ਬਣਾ ਕੇ ਭੇਜਦੇ, ਅਕਾਊਂਟ ਨੰਬਰ ਵੀ ਭੇਜਦੇ ਰਹੇ ਹਾਂ। ਕਹਿੰਦਾ ਕੋਈ ਨੀ ਮੈਂ ਪਵਾ ਦੂੰਗਾ, ਇਹ ਕਰ ਦੂੰ, ਉਹ ਕਰ ਦੂੰ। ਪਿੰਡ ਅਸੀਂ ਜਾਂਦੇ ਸੀ, ਚਾਰ ਵਾਰੀ ਚੋਂ ਇੱਕ ਵਾਰੀ ਇਹ ਸਾਨੂੰ ਮਿਲਦਾ ਸੀ। ਕਹਿੰਦਾ ਕੋਈ ਗੱਲ ਨਹੀਂ, ਪੇਮੈਂਟ ਤੁਹਾਡੀ ਕਿਤੇ ਨਹੀਂ ਆਉਂਦੀ, ਤੁਹਾਨੂੰ 100% ਪੇਮੈਂਟ ਦੇਊਂਗਾ। ਪਿੱਛੇ ਜੀ 10 ਜਾਂ 12 ਦਿਨ ਹੋ ਗਏ ਹੋਣਗੇ, ਮੈਂ ਇਹਦੇ ਕੋਲ ਪਿੰਡ ਗਿਆ। ਇਹ ਕਹਿੰਦਾ ਕੋਈ ਗੱਲ ਨਹੀਂ ਸੇਠ ਜੀ, ਕੱਲ ਨੂੰ ਮੇਰੇ ਖਾਤੇ 'ਚ ਪੈਸੇ ਆਣਗੇ, ਆ ਚੈੱਕ ਲੈ ਲਓ ਮੇਰੇ ਇੰਨੇ 2 ਵਜੇ ਪੈਸੇ ਚੈੱਕ।
ਤੁਸੀਂ ਪੇਮੈਂਟ ਲੈਣੀ ਸੀ?
ਹਾਂਜੀ, ਬਕਾਇਦਾ ਲੈਣੀ ਸੀ।
ਕਿੰਨੀ ਪੇਮੈਂਟ ਸੀ ਜਿਹੜੀ ਤੁਸੀਂ ਲੈਣੀ ਹੈ?
ਅੰਦਾਜ਼ਾ ਇਹ 1,60,65,000 ਰੁਪਇਆ ਸੀਗਾ।
1,60,65,000 ਰੁਪਇਆ ਤੁਸੀਂ ਲੈਣਾ ਸੀ?
ਅੰਦਾਜ਼ਾ ਆ। ਲੈਣਾ।
ਮੰਨ ਲਓ ਉਹਨਾਂ ਦਾ ਕਹਿਣਾ ਵੀ ਮੇਰਾ ਆੜਤੀਆਂ ਨਾਲ 10 ਸਾਲ ਤੋਂ 8 ਸਾਲ ਤੋਂ ਕੋਈ ਲੈਣ ਦੇਣ ਨਹੀਂ।
ਨਹੀਂ ਨਹੀਂ, ਸਾਡੇ ਆ
ਫਿਰ ਸਵਾਲ ਇਹ ਵੀ ਖੜਾ ਹੁੰਦਾ ਜੀ, ਮੰਨ ਲਓ ਤੁਹਾਡੇ ਕੋਲੇ ਚੈੱਕ ਪਏ ਆ ਉਹਨਾਂ ਦੇ,
ਨਹੀਂ, ਚੈੱਕ ਇਹ ਨਹੀਂ ਦਿੱਤੇ ਸਾਨੂੰ ਭਰ ਕੇ ਬਕਾਇਦਾ।
ਭਰ ਕੇ ਦਿੱਤੇ ਸੀ।
ਹਾਂਜੀ, ਵੀ ਇੰਨੀ ਪੇਮੈਂਟ ਪਵਾਉਂਗਾ, ਵੀ 10 11 ਵਜੇ ਆ ਜਾਊਗੀ, ਤੁਸੀਂ ਅੰਦਾਜ਼ਾ 2 ਵਜੇ ਕਢਾ ਲਿਓ।
ਮੰਨ ਲਓ ਇਹ ਗੱਲ ਉਹਨਾਂ ਨੇ ਤੁਹਾਨੂੰ ਦੱਸੀ ਹੈ।
ਹਾਂ, ਮੈਂ ਪਿੰਡ ਗਿਆ, ਮੈਨੂੰ ਚੈੱਕ ਦਿੱਤੇ ਆ ਵੀ ਇੰਨੇ ਵਜੇ ਪੇਮੈਂਟ ਆ ਜੂ 11 ਕੁ ਵਜੇ, ਤੁਸੀਂ 2 ਵਜੇ ਕਢਾ ਲਿਓ, ਕੋਈ ਲੇਟ ਹੋਏ।
ਨਹੀਂ, ਇਹ ਗੱਲ ਵੀ ਮੰਨ ਲਓ ਉਹਨਾਂ ਦਾ ਇਹ ਕਹਿਣਾ ਹੈ ਵੀ ਜਿਸ ਦਿਨ ਪੇਮੈਂਟ ਪੈਂਦੀ ਹੈ ਉਸੇ ਦਿਨ ਹੀ ਪੇਮੈਂਟ ਨਿਕਲਦੀ ਹੈ, ਵੀ ਇਹ ਇਲਜ਼ਾਮ ਉਹਨਾਂ ਨੇ ਬੈਂਕ ਤੇ ਲਾਇਆ ਵੀ ਬੈਂਕ ਨੇ ਉਹਨਾਂ ਦੀ ਪ੍ਰਾਈਵੇਸੀ ਲੀਕ ਕੀਤੀ।
ਹਾਂਜੀ,
ਇਹਦਾ ਮਤਲਬ ਵੀ ਉਹਨਾਂ ਨੇ ਖੁਦ ਤੁਹਾਨੂੰ ਇਹ ਗੱਲ ਦੱਸੀ ਹੈ।
ਉਹਨੇ ਖੁਦ ਦੱਸੀ, ਚੈੱਕ ਭਰ ਕੇ ਦਿੱਤੇ ਵੀ ਇੰਨੇ ਪੈਸੇ ਆਣਗੇ, ਤੁਸੀਂ 2 ਵਜੇ ਕਢਾ ਲਿਓ।
ਇਸੇ ਕਰਕੇ ਤੁਸੀਂ ਉਨੀ ਪੇਮੈਂਟ ਦੇ ਚੈੱਕ ਭਰੇ ਹੈ,
ਇਹਨੇ ਭਰ ਕੇ ਦਿੱਤੇ ਬਕਾਇਦਾ ਸਾਈਨ ਕਰਕੇ ਵੀ ਇੰਨੇ ਇੰਨੇ ਰੁਪਏ ਆਣਗੇ, ਤੁਸੀਂ ਕਢਾ ਲਿਓ, ਜਿਹੜਾ ਬਾਕੀ ਥੋੜਾ।
ਇਹਨਾਂ ਨੇ ਭਰ ਕੇ ਦਿੱਤੇ ਹੈ। ਮੰਨ ਲਓ ਉਹ ਕਿਸਾਨ ਦਾ ਕਹਿਣਾ ਸੀਗਾ ਵੀ ਬੈਂਕ ਨੇ ਉਹਨਾਂ ਨੂੰ ਪ੍ਰਾਈਵੇਸੀ ਲੀਕ ਕਰਕੇ ਆੜ੍ਹਤੀਆਂ ਨੂੰ ਦੱਸਿਆ, ਤਾਂ ਹੀ ਜਿੰਨੀ ਪੇਮੈਂਟ ਆਈ ਸੀ ਉਹਨਾਂ ਨੇ ਓਨੇ ਦੀ ਚੈੱਕ ਭਰਿਆ। ਇਹਦਾ ਮਤਲਬ ਵੀ ਇਹ ਕਿਸਾਨ ਨੇ ਤੁਹਾਨੂੰ ਦੱਸਿਆ ਸੀ।
ਬਿਲਕੁਲ ਚੈੱਕ ਭਰ ਕੇ ਦਿੱਤੇ ਸਾਨੂੰ, ਚੈੱਕ ਦਿੱਤੇ ਵੀ ਇੰਨੇ ਕੁ ਵਜੇ ਤੁਸੀਂ ਕਢਾ ਲਿਓ, ਅੰਦਾਜ਼ਾ ਪੇਮੈਂਟ ਆ ਜੂਗੀ 11 ਵਜੇ, ਪਰ ਕਢਾ ਲਈ 2 ਵਜੇ, ਕਈ ਵਾਰ ਲੇਟ ਹੋ ਜਾਂਦੀ। ਬੈਂਕ ਦਾ ਤਾਂ ਇਸ 'ਚ ਕੋਈ ਰੋਲ ਹੀ ਨਹੀਂ, ਨਾ ਅਸੀਂ ਪੁੱਛਿਆ ਨਾ ਉਹਨਾਂ ਨੇ ਦੱਸਿਆ।
ਬੈਂਕ
ਅਸੀਂ ਚੈੱਕ ਬੈਂਕ ਨੂੰ ਦੇ ਤੇ ਉਹਨਾਂ ਨੇ ਲਗਾਤੇ, ਉਹਨਾਂ ਤੇ ਲਗਾਣੀ ਸੀ
ਉਹਨਾਂ ਨੇ ਲਗਾਤੇ। ਮੰਨ ਲਓ ਇਹ ਜਿਹੜੀ ਗੱਲਬਾਤ ਹੋਈ ਹੈ ਉਹ ਕਿਸਾਨ ਨੇ ਤੁਹਾਨੂੰ ਖੁਦ,
ਬਕਾਇਦਾ ਖੁਦ ਜਤਿੰਦਰ ਸਿੰਘ ਆ ਅਜੇ ਕਰਨ ਨੇ।
ਅਜੇ ਕਰਨ ਸਿੰਘ ਨੇ ਚੈੱਕ ਖੁਦ ਭਰ ਕੇ ਦਿੱਤੇ ਸੀ।
ਹਾਂਜੀ ਹਾਂ, ਬਿਲਕੁਲ।
ਚੈੱਕ ਪਹਿਲਾਂ ਦੇ ਪਏ ਸੀ ਜਾਂ ਕੋਈ ਮੌਕੇ ਤੇ?
ਨਹੀਂ ਨਹੀਂ ਨਹੀਂ, ਮੌਕੇ ਤੇ। ਹਾਂ,
ਜੇ ਉਹਨਾਂ ਦਾ ਕਹਿਣਾ ਸੀ ਵੀ 8-10 ਸਾਲ ਹੋ ਗਏ ਚੈੱਕ ਪਿਆ ਨੂੰ,
ਨਹੀਂ ਨਹੀਂ, 8-10 ਸਾਲ ਵਾਲੇ ਤਾਂ ਚੈੱਕ ਹੀ ਬੰਦ ਹੋ ਗਏ, ਉਹਦੇ ਬਾਅਦ ਚੈੱਕ ਹੀ ਨਵੇਂ ਚੱਲ ਗਏ, ਉਹ ਚੈੱਕ ਹੀ ਨਹੀਂ ਚੱਲਦੇ ਹੁਣ।
ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਵੀ ਜੇ ਤੁਸੀਂ ਤੁਹਾਡਾ ਲੈਣ ਦੇਣ ਹੈ ਨਹੀਂ ਮੰਨ ਲਾ ਆੜ੍ਹਤੀਏ ਨਾਲ, ਤੁਸੀਂ ਕਹਿੰਦੇ ਵੀ ਸਾਡਾ ਤਾਂ ਲੈਣ ਦੇਣ ਹੈ ਹੀ ਨਹੀਂ, ਫਿਰ ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਫਿਰ ਤੁਸੀਂ ਆੜ੍ਹਤੀਆਂ ਕੋਲੇ ਚੈੱਕ ਕਿਉਂ ਛੱਡੇ?
ਹਾਂ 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 ਹਾਂ, ਕਿਉਂ ਛੱਡੇ?
ਚਲੋ ਦੂਜੀ ਗੱਲ, ਪਹਿਲੀ ਗੱਲ ਤਾਂ ਚੈੱਕ ਕਿਉਂ ਛੱਡੇ, ਦੂਜੀ ਗੱਲ ਜੇ ਅਸੀਂ ਗਲਤ ਕਢਾ ਲਏ ਪੈਸੇ, ਉਹ ਸਾਡੇ ਕੋਲ ਕਿਉਂ ਨਾ ਆਇਆ ਉਹ?
ਜੀ।
ਜੇ ਅਸੀਂ ਪੈਸੇ ਨਹੀਂ ਲੈਣੇ ਸੀ, ਅਸੀਂ ਪੈਸੇ ਕਢਾ ਲਏ।
ਇਹਦਾ ਮਤਲਬ ਫਿਰ ਇਹ ਵੀ ਹੋ ਸਕਦਾ ਨਾ ਵੀ ਜੇ ਤੁਸੀਂ ਪੈਸੇ ਉਹਨੇ ਮੰਨ ਲਓ ਤੁਹਾਡੇ ਦੇਣੇ ਨਹੀਂ ਸੀ, ਤੁਸੀਂ ਕਢਾ ਲਏ, ਫਿਰ ਇਹਦਾ ਮਤਲਬ ਤੁਸੀਂ ਵੀ ਚੋਰ ਹੋ, ਹਨਾ?
ਹਾਂ, ਜੇ ਅਸੀਂ ਚੋਰ ਹੋਵੇ ਸਾਡੇ ਕੋਲ ਤਾਂ ਆਉਂਦਾ ਨਾ।
ਇਹੀ ਗੱਲ ਆ ਨਾ ਵੀ ਇਹਦਾ
ਹਾਂ, ਅਸੀਂ ਚੋਰ ਸੀ, ਮੰਨ ਲਓ ਉਹਦੇ ਪੈਸੇ ਬਿਨਾਂ ਲੈਤੇ ਕਢਾ ਲਏ, ਫਿਰ ਸਾਡੇ ਕੋਲ ਕਿਉਂ ਨਾ ਆਇਆ ਉਹ?
ਮਤਲਬ ਤੁਸੀਂ ਪੈਸੇ ਲੈਣੇ ਸੀ।
ਬਿਲਕੁਲ ਲੈਣੇ ਸੀ। ਹਿਸਾਬ ਉਹਨੂੰ ਬਕਾਇਦਾ ਭੇਜੇ ਹੋਏ WhatsApp ਤੇ ਵੀ, ਉਹ ਆਦਾ ਚੈੱਕ ਕਰ ਲਏ, ਸਾਡੇ ਕੋਲ ਵੀ ਹੈਗਾ ਰਿਕਾਰਡ ਉਹਦਾ।
ਤੁਸੀਂ ਹਿਸਾਬ ਕੀਤਾ ਉਹਨਾਂ ਦਾ ਪਹਿਲਾਂ?
ਹਿਸਾਬ ਕੀਤਾ, ਸਾਈਨ ਗੁੱਠਾ ਸਾਰਾ ਕੁਝ ਸਾਡੇ ਕੋਲ ਹੈਗੇ ਆ।
ਤੁਹਾਡੇ ਕੋਲੇ ਹੁਣ ਕਦੇ ਆਏ ਦੁਕਾਨ ਤੇ ਉਹ? ਕਦੇ ਕਦੇ ਨਹੀਂ ਆਏ।
ਨਹੀਂ, ਹੁਣ ਨਹੀਂ ਆਏ, ਹੁਣ ਨਹੀਂ ਆਏ ਕਾਫੀ ਟਾਈਮ। ਅਸੀਂ ਜਾਂਦੇ ਸੀ ਜਦੋਂ ਰੁਪਿਆਂ ਦੀ ਸਾਨੂੰ ਲੋੜ ਹੁੰਦੀ ਸੀ।
ਮੰਨ ਲਓ ਜਿਹੜੇ ਆ ਚੈੱਕ ਦਿੱਤੇ ਆ, ਉਹ ਇੱਕ ਦਿਨ ਪਹਿਲਾਂ ਤੁਸੀਂ ਜਾ ਕੇ ਆਏ ਹੋ ਪਿੰਡ,
ਇੱਕ ਜਾਂ ਦੋ ਦਿਨ ਅੰਦਾਜ਼ਾ ਹੀ, ਹੁਣ ਮੈਨੂੰ ਪੱਕਾ ਨਹੀਂ ਯਾਦ, ਬਸ ਵੀ ਇਸ ਦਿਨ ਤੁਸੀਂ ਕਢਾ ਲਿਓ, ਪੇਮੈਂਟ ਆਓ।
ਉਸੇ ਦਿਨ ਹੀ ਤੁਸੀਂ ਬੈਂਕ ਚਲੇ ਗਏ।
ਹਾਂ, ਬਸ ਅਸੀਂ 2 ਵਜੇ ਕਿਹਾ ਸੀ, ਅਸੀਂ 2 ਵਜੇ ਚਲੇ ਗਏ।